ਕੱਲ ਬਾਈ ਤੁਹਾਡੇ ਬਾਈ ਮਾੜੇ ਨਾਲ ਬਾਹਲੀ ਸੁੱਖੀ ਹੋਈ, ਸੁੱਖੇ ਨਾਲ ਬਾਹਲੀ ਮਾੜੀ ਹੋਈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Lucky Handiaya ਵਾਲਾ। ਨਵੇਂ ਦੋਸਤ ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਵਾਲਾ ਬਟਨ ਦੱਬ ਲਿਓ, ਨਵੇਂ ਨਵੇਂ ਵੀਡੀਓ ਪਾਉਂਦੇ ਰਹਾਂਗੇ ਤੇ ਹਾਸੀ ਕਢਾਉਂਦੇ ਰਹਾਂਗੇ, ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੂ। ਦੋਸਤੋ, ਕੱਲ ਸੁੱਖਾ, ਸਾਡੇ ਪਿੰਡ ਇੱਕ ਸੁੱਖਾ ਅਮਲੀ ਆ, ਉਹਦੀ ਗੱਲ ਕਰਦਾ ਮੈਂ। ਸਾਡੇ ਪਿੰਡ ਵਾਲਾ ਸੁੱਖਾ, ਉਹ ਸਾਡੇ ਨਾ ਪਿੰਡ ਤੋਂ ਬਾਹਰ ਇੱਕ ਨਹਿਰ ਆ, ਹਰੀਗੜ੍ਹ ਵਾਲੀ ਨਹਿਰ ਹੈ, ਉਧਰ ਜਾ ਰਿਹਾ ਸੀ। ਵੈਸੇ ਤਾਂ ਸਾਡੇ ਪਿੰਡ ਤੋਂ ਦੂਰ ਹੈ, ਉਹ ਉਧਰ ਨੂੰ ਜਾ ਰਿਹਾ ਸੀ, ਉਧਰ ਉਹਨਾਂ ਦੇ ਖੇਤ ਨੇ। ਤੇ ਜਦੋਂ ਉਹ ਜਾ ਰਿਹਾ ਸੀ, ਉਹ ਕੀ ਦੇਖਦਾ, ਸਾਹਮਣੇ ਪੁਲ ਦੇ ਉੱਪਰ ਇੱਕ ਬਹੁਤ ਸੋਹਣੀ ਕੁੜੀ ਖੜੀ ਆ। ਉਹ ਕੁੜੀ ਨਹਿਰ 'ਚ ਛਾਲ ਮਾਰਨ ਲੱਗਦੀ ਆ। ਸੁੱਖਾ ਭੱਜਦਾ, ਕਹਿੰਦਾ, "ਓ ਖੜ ਜਾ ਭਾਈ, ਖੜ ਜਾ, ਖੜ ਜਾ, ਖੜ ਜਾ।" ਉਹ ਭਾਈ ਮੂਹਰੇ ਮੂਹਰੇ ਭੱਜਦੀ ਆ, ਉਹ ਪਿੱਛੇ ਪਿੱਛੇ ਭੱਜਦਾ, ਉਹ ਮੂਹਰੇ ਮੂਹਰੇ ਭੱਜਦੀ ਆ, ਉਹ ਪਿੱਛੇ ਪਿੱਛੇ ਭੱਜਦਾ। ਉਹ ਐ ਮੁੜ ਕੇ ਉਹ ਪਰਲੇ ਪੁਲ ਤੇ ਵਗ ਜਾਂਦੀ ਆ। ਸੁੱਖਾ ਵੀ ਮਗਰ ਮਗਰ ਜਾ ਕੇ ਉਹਦੀ ਬਾਂਹ ਫੜ ਲੈਂਦਾ, ਕਹਿੰਦਾ, "ਭਾਈ, ਕੀ ਗੱਲ ਹੋ ਗਈ? ਤੂੰ ਕਿਉਂ ਨਹਿਰ 'ਚ ਛਾਲ ਮਾਰ ਕੇ ਮਰੀ ਜਾਂਦੀ ਐ? ਸਹੁਰੀਏ, ਮੇਰੀ ਗੱਲ ਤਾਂ ਸੁਣ ਲਾ।" ਉਹ ਕਹਿੰਦੀ, "ਨਹੀਂ, ਮੈਨੂੰ ਮਰ ਜਾਣ ਦਿਓ, ਮੈਨੂੰ ਮਰ ਜਾਣ ਦਿਓ।" ਉਹ ਕਹਿੰਦਾ, "ਤੂੰ ਕਿਉਂ ਮਰਦੀ ਐ? ਤੂੰ ਗਰੀਬ ਨਾਲ ਘਰ ਵਸਾ ਲਾ, ਮਰ ਨਾ ਤੂੰ। ਮੈਂ ਤੈਨੂੰ ਦੱਸਦਾ ਗੱਲ, ਤੂੰ ਮੇਰੇ ਨਾਲ ਘਰ ਵਸਾ ਲਾ, ਮੈਂ ਵੀ ਕੁਆਰਾ ਗਾ, ਮੈਂ ਤੈਨੂੰ ਰੱਖ ਲੂੰਗਾ, ਖੁਸ਼ ਰੱਖੂੰਗਾ, ਤੂੰ ਮੇਰੇ ਨਾਲ ਘਰ ਵਸਾ ਲਾ, ਮਰ ਨਾ।" ਉਦੂੰ ਬਾਅਦ ਭਾਈ ਉਹਦੇ ਨਾਲ ਬਾਹਲੀ ਮਾੜੀ ਹੋਈ। ਉਹ ਜਿਹੜੀ ਨਹਿਰ 'ਚ ਛਾਲ ਮਾਰਨ ਕੁੜੀ ਆਈ ਸੀ, ਉਹ ਕਹਿੰਦੀ, "ਚੰਗਾ ਬਾਈ, ਫਿਰ ਮੈਂ ਤੇਰੇ ਨਾਲ ਵਿਆਹ ਕਰਾ ਲੈਨਾ। ਬਾਈ, ਮੈਂ ਨਾ ਗੇ ਐ, ਮੈਨੂੰ ਘਰ ਦੇ ਕੁੜੀ ਨਾਲ ਵਿਆਹਣਾ ਚਾਹੁੰਦੇ ਸੀ, ਮੈਂ ਵਿਆਹ ਨਹੀਂ ਸੀ ਕਰਾਉਣਾ, ਮੈਂ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ। ਧੰਨਵਾਦ ਤੇਰਾ, ਤੂੰ ਮੇਰੇ ਨਾਲ ਵਿਆਹ ਕਰਾਉਣ ਨੂੰ ਤਿਆਰ ਹੋਇਆ। ਚੱਲ ਚੱਲੀਏ, ਲਾਵਾਂ ਲਈਏ।" ਸੁੱਖਾ ਭੱਜ ਲਿਆ ਮੂਹਰੇ ਮੂਹਰੇ ਤੇ ਉਹ ਉਹਦੇ ਪਿੱਛੇ ਪਿੱਛੇ। ਇੰਨੀ ਮਾੜੀ ਹੋਈ ਦੋਸਤੋ ਸੁੱਖੇ ਨਾਲ ਕੱਲ। ਦੋਸਤੋ, ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ? ਜੇ ਫਨੀ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। Thank you.